ਹਾਂਜੀ ਦੋਸਤੋ, ਕੀ ਹਾਲ ਚਾਲ ਆ? ਦੋਸਤੋ, ਅੱਜ ਜਿਹੜੀ ਖਬਰ ਲੈ ਕੇ ਆਏ ਆ, ਤੁਹਾਡੇ ਲਈ ਲੈ ਕੇ ਆਏ ਆ, ਕਿਉਂਕਿ ਅੱਜ ਜਿਹੜੀ ਖਬਰ ਆ ਨਾ, ਬਾਹਲੀ ਹੀ ਜ਼ਬਰਦਸਤ ਆ। ਇੱਕ ਮੁੰਡਾ ਬੜੇ ਸ਼ੌਂਕ ਨਾਲ, ਬੜੀਆਂ ਰੀਝਾਂ ਨਾਲ ਲਾਲ ਮਰੂਤੀ ਸਜਾ ਕੇ ਇੱਕ ਕੁੜੀ ਵਿਆਹ ਕੇ ਲਿਆਇਆ ਸੀ। ਪਰ ਕੀ ਹੁੰਦਾ ਕਿ ਥੋੜੇ ਦਿਨ ਪਹਿਲਾਂ ਉਸ ਮੁੰਡੇ ਨੂੰ ਉਸ ਦੀ ਘਰ ਵਾਲੀ ਕਹਿੰਦੀ ਆ, ਮੈਨੂੰ ਮੇਲੇ ਤੇ ਲੈ ਕੇ ਚੱਲ ਵੇ ਸੋਹਣਿਆ, ਮੇਲੇ ਤੇ ਲੈ ਕੇ ਚੱਲ। ਉਹ ਮੇਲੇ ਤੇ ਲੈ ਕੇ ਗਿਆ ਰਾਤ ਨੂੰ, ਪਰ ਉਹਦੀ ਘਰ ਵਾਲੀ ਗਈ ਗਵਾਚ। ਉਸ ਮੁੰਡੇ ਦਾ ਰੋਣਾ ਤੁਹਾਨੂੰ ਵਿਖਾਉਣੇ ਆ, ਰੋ ਰੋ ਕੇ ਬੁਰਾ ਹਾਲ ਹੋਇਆ ਪਿਆ। ਉਸ ਮੁੰਡੇ ਨਾਲ ਅਸੀਂ ਗੱਲ ਕਰਾਉਣੇ ਆ ਤੁਹਾਡੀ ਵੀ ਕੀ ਭਾਣਾ ਵਰਤਿਆ। ਆਜੋ ਸਾਡੇ ਨਾਲ। ਦੋਸਤੋ, ਮੁੰਡਾ ਲੈ ਕੇ ਆਇਆ ਸੀ ਲਾਲ ਮਰੂਤੀ ਤੇ ਕੁੜੀ ਨੂੰ ਵਿਆਹ ਕੇ, ਉਹਨੂੰ ਸਾਡੇ ਕੋਲ ਆਉਣਾ ਪਿਆ, ਉਹਦੀ ਘਰ ਵਾਲੀ ਮੇਲੇ 'ਚ ਗਈ ਗਵਾਚ। ਹਾਂਜੀ ਦੋਸਤੋ, ਉਹਦੇ ਨਾਲ ਆਪਾਂ ਗੱਲ ਕਰਾਉਣੇ ਆ ਕੀ ਗੱਲ ਹੋਈ ਸਾਰੀ। ਬਾਈ, ਕੀ ਹਾਲ ਚਾਲ ਆ?
ਠੀਕ ਆ ਬਈ।
ਬਾਈ, ਕੀ ਗੱਲ ਕੀ ਹੋ ਗਈ, ਤੁਸੀਂ ਇੰਨੇ ਦੁਖੀ ਕਿਉਂ?
ਬਈ ਗੱਲ ਕੀ ਹੋਣੀ ਸੀ ਯਾਰ, ਮੇਰਾ ਹੋਇਆ ਸੀ ਵਿਆਹ, ਹੋ ਗਏ 2-3 ਮਹੀਨੇ, ਤੇ ਮੈਂ ਆਪਦੇ ਘਰ ਵਾਲੇ ਨੂੰ ਘੁਮਾਉਣ ਲੈ ਗਿਆ ਮੇਲੇ 'ਚ, ਤੇ ਉਹ ਉੱਥੇ ਯਾਰ ਗਵਾਚ ਗਈ।
ਗਵਾਚ ਗਈ?
ਗਵਾਚ ਗਈ।
ਮੇਲਾ ਕਿੱਥੇ ਸੀ?
ਮੇਲਾ ਸੀਗਾ ਬਈ ਆਪਣੇ ਇੱਧਰ ਭਾਈ ਬਖਤੌਰ ਕੰਨੀ।
ਭਾਈ ਬਖਤੌਰ ਕੰਨੀ?
ਹਾਂ ਬਈ।
ਭਾਈ ਬਖਤੌਰ ਪਿੰਡ ਕੰਨੀ ਮੇਲਾ ਸੀ। ਬਾਈ ਦੀ ਜਿਹੜੀ ਘਰ ਵਾਲੀ ਸੀ ਮੇਲੇ ਦੇ ਵਿੱਚ ਗਵਾਚ ਗਈ ਸੀ। ਬਾਈ, ਤੁਸੀਂ ਦਿਨੇ ਗਏ ਸੀ ਕਿ ਰਾਤ ਨੂੰ ਗਏ ਸੀ?
ਬਈ ਅਸੀਂ ਗਏ ਸੀ ਰਾਤ ਨੂੰ ਮੇਲਾ ਵੇਖਣ।
ਅੱਛਾ, ਰਾਤ ਨੂੰ ਮੇਲਾ ਵੇਖਣ ਗਏ ਸੀ, ਠੀਕ ਆ। ਤੇ ਨਾਲ ਕੌਣ ਕੌਣ ਸੀ?
ਨਾਲ ਬਈ ਮੈਂ ਸੀ ਤੇ ਮੇਰੀ ਘਰ ਵਾਲੀ ਸੀ।
ਅੱਛਾ, ਨਾਲ ਮੰਮੀ ਡੈਡੀ?
ਨਾ ਬਈ, ਕੋਈ ਨਹੀਂ ਗਿਆ।
ਕੋਈ ਮੁੰਡਾ?
ਨਾ ਬਈ, 3 ਮਹੀਨੇ ਤਾਂ ਵਿਆਹ ਨੂੰ ਹੋਇਆ ਯਾਰ, ਮੁੰਡਾ ਕਿੱਥੋਂ ਆ ਜੇ ਬਈ?
ਕੋਈ ਘਰਾਂ ਚੋਂ ਮੁੰਡਾ ਹੋਵੇ।
ਨਾ ਬਈ, ਮੈਂ ਕਿਸੇ ਨੂੰ ਨਹੀਂ ਲੈ ਕੇ ਜਾਂਦਾ ਨਾਲ।
ਤੇ ਬਾਈ ਜੀ ਕਹਿੰਦਾ ਮੈਂ ਮੇਲੇ ਤੇ ਗਿਆ ਸੀ, ਨਾਲ ਮੇਰੇ ਮੰਮੀ ਡੈਡੀ ਸੀ, ਪਰ ਫੇਰ ਵੀ ਕੁੜੀ ਗਵਾਚ ਗਈ। ਇਹ ਆਪਾਂ ਸੋਚ ਸਕਦੇ ਹਾਂ ਰਲੀ ਮਿਲੀ ਭਗਤ ਤਾਂ ਨਹੀਂ ਕੋਈ। ਕੁੜੀ ਦਾ ਕਰੈਕਟਰ ਕਿਵੇਂ ਸੀ ਬਈ ਜਦੋਂ ਤੁਸੀਂ ਵਿਆਹ ਕੇ ਲਿਆਏ?
ਕਰੈਕਟਰ ਬਈ ਉਦੋਂ ਅਸੀਂ ਜਦੋਂ ਮੈਂ ਵਿਆਹ ਕਰਾਉਣਾ ਸੀ, ਉਦੋਂ ਕੁੜੀ ਦਾ ਬੈਕਗ੍ਰਾਉਂਡ ਸਾਰਾ ਚੈੱਕ ਕੀਤਾ ਮੈਂ। ਨਾਲ ਦੇ ਪਿੰਡ ਦੀ ਮੰਡੀਰ ਤੋਂ ਪੁੱਛਿਆ ਕਿ ਕੁੜੀ ਕਿਵੇਂ ਆ। ਕਹਿੰਦੇ ਬਈ ਹਜੇ ਤੱਕ ਤਾਂ ਕੁੜੀ ਯਾਰ ਸਹੀ ਆ, ਲਾਂਭਾ ਸੁਣਿਆ ਨਹੀਂ ਪਿੰਡ ਦਾ। ਠੀਕ ਹੈ, ਇਦੂੰ ਬਾਅਦ ਚੋਂ ਕਹਿੰਦਾ ਕੋਈ ਕਹਿ ਨਹੀਂ ਸਕਦੇ। ਤੇ ਬਈ ਯਾਰ ਆਪਾਂ ਭਰੋਸਾ ਕਰ ਲਿਆ ਕਿਉਂਕਿ ਮੁੰਡੇ ਨਾਲ ਰਹਿੰਦੇ ਸੀ ਹਨਾ। ਭਰੋਸਾ ਮੈਂ ਕਰ ਲਿਆ ਤੇ ਯਾਰ ਹੁਣ ਬਈ ਆਹ ਸੱਪ ਕੱਢ ਮਾਰਿਆ ਉਹਨੇ ਯਾਰ। ਮੈਂ ਤਾਂ ਯਾਰ ਬਹੁਤ ਦੁਖੀ ਆ, ਪੁੱਛ ਨਾ ਯਾਰ।
ਨਹੀਂ, ਤੁਹਾਨੂੰ ਕੋਈ ਮਾੜਾ ਮੋਟਾ ਇਹ ਪਤਾ ਹੋਵੇ ਵੀ ਉਹਦੀ ਕੋਈ ਗੱਲਬਾਤ ਸੀ ਕਿ ਕੋਈ ਪਹਿਲਾਂ ਕੋਈ ਗੱਲਬਾਤ ਸੀ ਉਹਦੀ?
ਗੱਲਬਾਤ ਯਾਰ ਉਹਨੇ ਬਈ ਦੱਸੀ ਸੀ ਵਿਆਹ ਤੋਂ ਮਹੀਨਾ ਬਾਅਦ। ਕਹਿੰਦੀ ਮੇਰਾ ਫਰੈਂਡ ਹੁੰਦਾ ਸੀ, ਮੈਂ ਉਹਦੇ ਨਾਲ ਗੱਲ ਕਰਦੀ ਹੁੰਦੀ ਸੀ।
ਕੀ ਨਾਂ ਸੀ ਉਹਦਾ? ਕੀ ਨਾਂ ਸੀ ਉਹਦਾ?
ਉਹਦਾ ਨਾਂ ਬਈ ਤੋਤੀ ਸੀ।
ਅੱਛਾ, ਤੋਤੀ ਨਾਂ ਦਾ। ਤੋਤੀ ਨਾਂ ਦਾ ਇੱਕ ਮੁੰਡਾ ਸੀ ਜਿਹਦੇ ਨਾਲ ਉਹ ਗੱਲ ਪਹਿਲਾਂ ਕਰਦੀ ਸੀ ਵਿਆਹ ਤੋਂ। ਇਹਨੂੰ ਮਹੀਨੇ ਬਾਅਦ ਦੱਸਿਆ ਤੈਨੂੰ?
ਮਹੀਨੇ ਬਾਅਦ।
ਮਹੀਨੇ ਬਾਅਦ ਬਾਈ ਨੂੰ ਦੱਸਿਆ ਕਿ ਮੇਰੀ ਉਹਦੇ ਨਾਲ ਗੱਲ ਸੀ। ਬਾਈ, ਮੇਰੀ ਗੱਲ ਸੁਣੋ, ਤੁਸੀਂ ਉਹਦੇ ਤੇ ਯਕੀਨ ਕਿਉਂ ਕੀਤਾ? ਤੁਸੀਂ ਉਹਨੂੰ ਮੇਲੇ ਤੇ ਰਾਤ ਨੂੰ ਹੀ ਕਿਉਂ ਲੈ ਕੇ ਗਏ?
ਕਿਉਂਕਿ ਯਾਰ ਬਈ ਮੇਰਾ ਕਰਦੀ ਬਹੁਤ ਸੀ।
ਉਹ ਮੈਨੂੰ ਕਹਿੰਦੀ ਜੀ ਤੁਸੀਂ ਮੈਨੂੰ ਮੇਲੇ ਤੇ ਲੈ ਚੱਲੋ ਕਿ ਆਪਾਂ ਦੋਵੇਂ ਘੁੰਮ ਫਿਰ ਕੇ ਆਉਣੇ ਆ। ਬਾਅਦ ਚੋਂ ਕਹਿੰਦੀ ਜਵਾਕ ਹੋ ਜਾਣਗੇ, ਆਪਾਂ ਕਿੱਧਰ ਜਾਇਆ ਜਾਣਾ। ਮੈਂ ਬਈ ਚੱਲ ਲੈ ਗਿਆ। ਹੁਣ ਮੇਰਾ ਤਾਂ ਯਾਰ ਮੇਲਾ ਸਾਰਾ ਹੀ ਨਾਲ ਲੈ ਗਈ ਉਹ।
ਨਹੀਂ, ਜਦੋਂ ਤੁਹਾਡਾ ਵਿਆਹ ਹੋਇਆ, ਗੱਲਬਾਤ ਨਹੀਂ ਹੋਈ ਵੀ ਤੁਸੀਂ ਵੀ ਮੇਰੇ ਨਾਲ ਵਿਆਹ ਕਰਾਉਣਾ, ਜਾਂ ਕੋਈ ਗੱਲਬਾਤ ਫੋਨ ਤੇ ਹੁੰਦੀ ਸੀ ਤੁਹਾਡੀ ਉਹਦੇ ਨਾਲ?
ਗੱਲਬਾਤ ਬਈ ਹੁੰਦੀ, ਪਰ ਥੋੜੀ ਹੁੰਦੀ ਸੀ।
ਥੋੜੀ ਹੁੰਦੀ ਸੀ। ਤੇ ਕਦੇ ਕਦੇ ਤੁਸੀਂ ਇਹ, ਕਦੇ ਕਦੇ ਇਹ ਬੰਦਾ ਨਾ ਜਦੋਂ ਜਜ਼ਬਾਤਾਂ ਨਾਲ ਔਰਤ ਖੇਡ ਜਾਂਦੀ ਹੈ ਬੰਦੇ ਦੇ, ਉਹ ਬਈ ਪਤਾ ਨਹੀਂ ਲੱਗਦਾ ਬੰਦੇ ਨੂੰ। ਬਈ ਮੈਨੂੰ ਇੱਕ ਗੱਲ ਦੱਸੋ ਤੁਸੀਂ, ਜਦੋਂ ਤੁਹਾਡਾ ਵਿਆਹ ਹੋਇਆ, ਠੀਕ ਆ, ਕਹਿੰਦੇ ਮਰੂਤੀ ਸਜਾਈ ਸੀ ਤੁਸੀਂ, ਬਹੁਤ ਵਧੀਆ ਮਰੂਤੀ ਸਜਾ ਕੇ ਲੈ ਕੇ ਗਏ ਸੀ।
ਹਾਂ ਬਈ, ਲਾਲ ਰੰਗ ਦੀ ਮਰੂਤੀ ਸੀ ਆਪਣੇ ਕੋਲੇ, ਉਹ ਮੇਰੇ ਡੈਡੀ ਨੂੰ ਮਿਲੀ ਸੀ, ਠੀਕ ਹੈ, ਸਹੁਰਿਆਂ ਦਿੱਤੀ ਸੀ। ਉਹ ਲਾਲ ਰੰਗ ਦੀ ਮਰੂਤੀ ਸੀ, ਪੀਲੇ ਰੰਗ ਦੇ ਫੁੱਲ ਲਾ ਕੇ ਗਏ ਬਈ, ਕਿਉਂਕਿ ਲਾਲ ਤੇ ਯਾਰ ਜੇ ਗੁਲਾਬੀ ਲਾਉਂਦੇ ਘੱਟ ਦੀਂਹਦੇ ਸੀ।
ਮਤਲਬ ਪੂਰੇ ਸ਼ੌਂਕ ਨਾਲ।
ਫੁੱਲ ਦਹਿਸ਼ਤ ਪਾਈ ਬਈ ਸਹੁਰਿਆਂ ਦੇ ਪਿੰਡ ਆ ਕੇ, ਤੇ ਉਹਨੇ ਆ ਯਾਰ ਦਹਿਸ਼ਤ ਮੇਰੀ ਰੋਲਤੀ ਯਾਰ।
ਬਾਈ ਤੁਹਾਨੂੰ ਲੱਗਦਾ ਵੀ ਉਹ ਕਿਸੇ ਨਾਲ ਭੱਜੀ ਆ ਕਿ ਜਾਂ ਵੈਸੇ ਗਵਾਚ ਗਈ?
ਯਾਰ ਬਈ ਮੈਂ ਤਾਂ ਨਹੀਂ ਕਹਿੰਦਾ ਕਿ ਭੱਜੀ ਆ, ਪਰ ਗਵਾਚ ਗਈ ਯਾਰ, ਮੇਰਾ ਤਾਂ ਮਨ ਕਹਿੰਦਾ।
ਤੇ ਤੁਸੀਂ ਇਹ ਦੱਸੋ ਵੀ ਜਦੋਂ ਤੁਸੀਂ ਮੇਲੇ ਤੇ ਗਏ ਸੀ ਰਾਤ, ਕਾਹਦੇ ਤੇ ਗਏ ਸੀ?
ਅਸੀਂ ਵੀ ਮੋਟਰਸਾਈਕਲ ਤੇ ਗਏ ਸੀ।
ਮੋਟਰਸਾਈਕਲ ਤੇ ਗਏ ਸੀ। ਤੇ ਉਹਦੇ ਤੁਸੀਂ ਮਰੂਤੀ ਨਹੀਂ ਲੈ ਗਏ?
ਉਹਦੇ ਮਰੂਤੀ ਲੈ ਕੇ ਗਏ ਬਈ।
ਜੇ ਮਰੂਤੀ ਲੈ ਜਾਂਦੇ?
ਫੇਰ ਤਾਂ ਯਾਰ ਬਈ ਮੈਂ ਕਿੱਥੇ ਭੱਜਣ ਦਿੰਦਾ ਸੀ ਯਾਰ।
ਫਿਰ ਕਿੱਥੇ ਭੱਜਣ ਦਿੰਦਾ ਸੀ। ਇਹ ਗੱਲਾਂ ਦੋ ਤਰ੍ਹਾਂ ਦੀਆਂ ਹੋ ਰਹੀਆਂ ਨੇ, ਜਾਂ ਤਾਂ ਇਹਦੇ ਬਾਈ ਦੇ ਮੂੰਹੋਂ ਨਿਕਲਦਾ ਵੀ ਉਹ ਭੱਜ ਗਈ, ਇਹ ਕਹਿ ਦਿੰਦਾ ਵੀ ਨਾਲੇ ਗਵਾਚ ਗਈ। ਹੁਣ ਰੱਬ ਜਾਣੇ ਉਹਦੇ ਨਾਲ ਕੀ ਹੋਇਆ। ਬਈ ਜਦੋਂ ਇਹ ਗਵਾਚਣ ਦਾ ਟਾਈਮ ਸੀਗਾ, ਮਤਲਬ ਤੁਸੀਂ ਰਾਤ ਨੂੰ ਮੇਲੇ 'ਚ ਫਿਰਦੇ ਸੀ, ਉਹ ਗਵਾਚੀ ਕਿਵੇਂ?
ਅਸੀਂ ਯਾਰ ਬਈ ਮੇਲੇ 'ਚ ਸੀਗਾ, ਸ਼ੋਰ ਸ਼ਰਾਬਾ ਸੀ, ਢੋਲ ਢਾਲ ਵੱਜੀ ਜਾਂਦੇ ਸੀ। ਚੱਲ ਯਾਰ ਆਪਾਂ, ਮੈਂ ਹੱਥ ਫੜ ਕੇ ਤੁਰਿਆ ਜਾਂਦਾ ਸੀ। ਚੱਲ ਮੈਂ ਹੱਥ ਉੱਤੇ ਛੱਡਦਾ, ਐ ਹੱਥ ਉੱਤੇ ਮਾਰਨ ਲੱਗ ਗਿਆ, ਉਹ ਵੇਖ, ਉਹ ਵੇਖ, ਐਂ ਬਈ ਹੱਥ ਛਡਾ ਕੇ ਪਤਾ ਨਹੀਂ ਕਿੱਧਰ ਲੰਘ ਗਈ ਯਾਰ।
ਪਤਾ ਨਹੀਂ ਲੱਗਿਆ।
ਪਤਾ ਨਹੀਂ ਲੱਗਾ, ਢੋਲ ਢੂਲ ਵੱਜੀ ਜਾਂਦੇ, ਮੈਂ ਤਾਂ ਢੋਲ ਢੂਲ ਵੇਖੀ ਜਾਂਦਾ ਸੀ ਯਾਰ ਉੱਥੇ, ਤੇ ਉਹਨੇ ਤਾਂ ਢੋਲ ਮੇਰਾ ਵਜਾਤਾ ਪਤੰਦਰ ਦੀ।
ਨਾਲੇ ਕਈ ਕਹੀ ਜਾਂਦੇ ਸੀਗੇ, ਕਹਿੰਦੇ ਵੀ ਤੁਸੀਂ ਉਹਨੂੰ ਜੂਸ ਦੀ ਰੇਹੜੀ ਤੇ ਖੜਾਇਆ ਸੀਗਾ ਤੇ ਆਪ ਜਵਾਕਾਂ ਵਾਸਤੇ ਕੋਈ ਚੀਜ਼ ਲੈਂਦੇ ਸੀ ਆਪਦੇ ਭਰਾ ਦੇ ਜਵਾਕਾਂ ਵਾਸਤੇ।
ਹਾਂ ਬਈ, ਸੱਚੀ ਆ ਗੱਲ।
ਸੱਚੀ ਹੈ ਗੱਲ। ਤੇ ਉਸ ਤੋਂ ਬਾਅਦ ਪਤਾ ਨਹੀਂ ਲੱਗਿਆ ਵੀ ਉਹ ਕਿੱਧਰ ਗਈ?
ਪਤਾ ਨਹੀਂ ਲੱਗਿਆ ਯਾਰ ਬਈ, ਮੈਂ ਤਾਂ ਹਾਂ, ਮੈਂ ਲੱਭੀ, ਮੈਂ ਕਿਹਾ ਚੱਲ ਯਾਰ ਗਾਂਹ ਪਿਛਾਂਹ ਹੋ ਗਈ, ਸਮਾਨ ਲੈਣ ਲੱਗ ਗਈ ਹੋਊਗੀ।
ਫਿਰ ਤੁਸੀਂ ਲੱਭੀ?
ਪਰ ਹੁਣ ਭਾਲੀ ਭੂਲੀ ਝੂਲਿਆਂ ਝਾਲਿਆਂ ਕੋਲੇ ਭਾਲੀ ਯਾਰ, ਆਸੇ ਪਾਸੇ ਰੇਹੜੀਆਂ ਤੇ ਮਨਿਆਰੀ ਦੁਕਾਨ ਤੇ ਭਾਲੀ, ਮਿਲੀ ਨਹੀਂ ਮੈਨੂੰ ਤਾਂ।
ਤੇ ਅੱਜ ਕਿੰਨੇ ਦਿਨ ਹੋ ਗਏ ਬਈ ਉਹ ਗਵਾਚੀ ਨੂੰ?
ਉਹਨੂੰ ਬਈ ਹੋ ਗਿਆ ਅੱਜ 16-17 ਦਿਨ ਹੋ ਗਏ।
16-17 ਦਿਨ ਹੋ ਗਏ ਬਈ। 16-17 ਦਿਨ ਤੁਸੀਂ ਪੁਲਿਸ ਇਨਕੁਆਇਰੀ ਨਹੀਂ ਕਰਵਾਈ?
ਯਾਰ ਕਰਵਾਈ ਸੀਗੀ ਬਈ, ਸੁਣਵਾਈ ਨਹੀਂ ਹੋਈ ਯਾਰ, ਗਰੀਬ ਬੰਦੇ ਦੀ ਕਾਹਦੀ ਸੁਣਵਾਈ ਯਾਰ, ਤੈਨੂੰ ਪਤਾ।
ਨਹੀਂ, ਤੁਹਾਨੂੰ ਸ਼ੱਕ ਹੈਗਾ ਕਿਸੇ ਤੇ ਵੀ ਕਿ ਕਿਸੇ ਨਾਲ ਭੱਜੀ ਹੋਵੇ ਜਾਂ ਪਹਿਲਾਂ ਪੁਰਾਣੇ ਜਿਹੜਾ ਬॉयਫ੍ਰੈਂਡ ਸੀਗਾ ਉਹਦਾ, ਉਹਦੇ ਨਾਲ ਭੱਜੀ ਹੋਵੇ?
ਯਾਰ ਮੈਨੂੰ ਬਈ ਉਹਦੇ ਦੀ ਸ਼ੱਕ ਆ ਯਾਰ।
ਤੇ ਉਹਦੇ ਘਰੇ ਜਾ ਕੇ ਜਾਂ ਫੋਨ ਫਾਨ ਕੀਤਾ ਉਹਨੂੰ?
ਨਾ ਯਾਰ ਬਈ, ਮੈਨੂੰ ਐ ਬੇਇੱਜ਼ਤੀ ਹੋਊਗੀ ਯਾਰ, ਕੀ ਫਾਇਦਾ ਹੈ। ਤਾਂ ਕਰਕੇ।
ਤੇ ਕਿਤੇ ਕਿਤੇ ਲੱਗਦਾ ਵੀ ਕਿਤੇ ਕਿਤੇ ਵੀ ਬਈ ਤੁਹਾਡੇ ਤੋਂ ਖੁਸ਼ ਸੀਗੀ ਉਹ?
ਖੁਸ਼ ਬਈ ਬਹੁਤ ਸੀ ਯਾਰ।
ਨਹੀਂ, ਤੁਸੀਂ ਉਹਨੂੰ ਖੁਸ਼ ਕਰ ਸਕਦੇ ਸੀ?
ਮੈਂ ਬਈ ਫੁੱਲ ਖੁਸ਼ ਕੀਤਾ ਯਾਰ, ਪਰ ਉਹਨੇ ਮੈਨੂੰ ਕੀਤਾ ਯਾਰ।
ਉਹਨੇ ਨਹੀਂ ਕੀਤਾ ਹੈ। ਮਤਲਬ ਤੁਹਾਡੇ ਨਾਲ ਦਿਲ ਨਾਲ ਰੋਟੀ ਰਾਟੀ ਜਿਹੜੀ ਖਾਣੀ ਤੁਸੀਂ ਇਕੱਠਿਆਂ ਨੇ ਬਹਿ ਕੇ ਜਾਂ ਮਾਂ ਪਿਓ ਨੂੰ ਸੇਵਾ ਕਰਨੀ, ਉਹ ਕਰਦੀ ਸੀ ਦਿਲੋਂ?
ਯਾਰ ਕੰਮ ਕਾਰ ਤਾਂ ਕਰਦੀ ਸੀ ਘਰ ਦਾ, ਪਰ ਮੇਰੇ ਨਾਲ ਇੰਨਾ ਮੋਹ ਪਿਆਰ ਹੈ ਹੀ ਨਹੀਂ ਸੀ। ਠੀਕ ਸੀਗਾ ਬਸ, ਕਿ ਆਪਾਂ ਬਾਹਲਾ ਵੀ ਨਹੀਂ ਕਹਿ ਸਕਦੇ, ਕਿ ਬਾਹਲਾ ਮਾੜਾ ਵੀ ਨਹੀਂ ਕਹਿ ਸਕਦੇ।
ਤੇ ਬਸ ਤੂੰ ਦੁਖੀ ਆ ਹੁਣ?
ਦੁਖੀ ਤਾਂ ਬਈ ਹੈਗਾ ਹੀ ਯਾਰ ਹੁਣ ਮੈਂ।
ਤੇ ਹੁਣ ਮੇਲੇ ਤੇ ਲੈ ਕੇ ਜਾਏਂਗਾ?
ਮੇਲੇ ਤਾਂ ਬਈ ਹੁਣ ਮੈਂ ਕਿਹਨੂੰ ਲੈ ਜਾਂ ਯਾਰ?
ਹੁਣ ਲੱਭੇਂਗਾ ਉਹਨੂੰ?
ਮੈਂ ਤਾਂ ਬਸ ਯਾਰ ਬਈ ਜੇ ਮੋੜ ਆਈ ਤਾਂ ਵਧੀਆ, ਨਹੀਂ ਤਾਂ ਉਹ ਆਪਦੇ ਰਾਹ ਮੈਂ ਆਪਦੇ ਰਾਹ।
ਤੇ ਤੁਸੀਂ ਕਿਹਾ ਸੀ ਮੇਲੇ ਤੇ ਜਾਣ ਲਈ ਕਿ ਉਹਨੇ ਕਿਹਾ ਸੀ ਤੁਹਾਨੂੰ?
ਉਹ ਬਈ ਯਾਰ ਮੈਂ ਤਾਂ ਇੱਕ ਵਾਰੀ ਵੀ ਨਹੀਂ ਆਖਿਆ। ਹਫ਼ਤਾ ਹੋ ਗਿਆ ਸੀ ਅੱਗ ਮਚਾਈ ਜਾਂਦੀ, ਅਸੀਂ ਤਾਂ ਮੇਲਾ ਨਹੀਂ ਆਇਆ ਸੀ, ਕਹਿੰਦੇ ਆਪਾਂ ਮੇਲੇ ਤੇ ਜਾਣਾ, ਮੇਲੇ ਤੇ ਜਾਣਾ। ਤੇ ਬਈ ਜਿੱਦੇ ਰਾਤ ਜਾਣਾ ਸੀ ਮੇਲੇ ਤੇ, ਮੈਂ ਤਾਂ ਆ ਕੇ ਹਜੇ ਡੱਬਾ ਹੀ ਰੱਖਿਆ ਸੀਗਾ ਤੇ ਮੈਨੂੰ ਕਹਿੰਦੀ ਚੱਲ ਮੇਲੇ ਤੇ ਚੱਲ ਕੇ, ਮੈਂ ਨਹਾ ਲੈਣ ਦੇ, ਕਹਿੰਦੀ ਤੈਨੂੰ ਕਿਹਨੇ ਵੇਖਣਾ ਹੈਗਾ। ਤੇ ਬਈ ਮੈਨੂੰ ਐ ਪੰਪ ਮਾਰ ਕੇ ਲੈ ਗਈ, ਮੈਂ ਤਾਂ ਊਂ ਹੀ ਤੁਰ ਗਿਆ ਯਾਰ।
ਅੱਛਾ, ਤੇ ਜਦੋਂ ਤੁਸੀਂ ਮੇਲੇ ਤੇ ਗਏ ਹੋ, ਠੀਕ ਹੈ, ਤੇ ਰਾਤ ਨੂੰ ਗਏ ਹੋ ਤੁਸੀਂ, ਵੀ ਤੁਹਾਨੂੰ ਲੱਗਿਆ ਵੀ ਪਹਿਲਾਂ ਉਹ ਕਿਸੇ ਨਾਲ ਗੱਲਬਾਤ ਕਰਦੀ ਹੋਵੇ ਜਾਂ ਪਲੈਨਿੰਗ ਕਰਦੀ ਹੋਵੇ, ਤੁਹਾਨੂੰ ਸ਼ੱਕ ਹੋਵੇ ਥੋੜਾ ਬਹੁਤ?
ਯਾਰ ਬਈ ਸ਼ੱਕ ਤਾਂ ਹੈਗਾ ਸੀ ਮੈਨੂੰ। ਇੱਕ ਦਿਨ ਮੈਂ ਦੁਪਹਿਰੇ ਆ ਰੋਟੀ ਖਾਣ 2:30-3 ਵਜੇ ਘਰੇ, ਯਾਰ ਫੋਨ ਤੇ ਗੱਲ ਕਰੀ ਜਾਵੇ ਤੇ ਮੈਂ ਚੱਲ ਪਾਣੀ ਪੀ ਕੇ ਸਿੱਧਾ ਲੰਘ ਗਿਆ ਤੇ ਇਹਨੇ ਮੈਨੂੰ ਵੇਖ ਕੇ ਫੋਨ ਲੁਕੋ ਲਿਆ। ਇਹਨੂੰ ਐ ਸੀ ਕਿ ਮੈਨੂੰ ਪਤਾ ਨਹੀਂ ਲੱਗਿਆ। ਤੇ ਬਈ ਮੈਂ ਵੇਖ ਲਿਆ, ਚੱਲ ਮੈਂ ਫਿਰ ਵੀ ਨਹੀਂ ਬੋਲਿਆ, ਮੈਂ ਚੱਲ ਯਾਰ ਸੁਧਰ ਜੂਗੀ ਹਨਾ।
ਸੁਧਰ ਜੂਗੀ, ਮਤਲਬ ਵੀ ਮੈਂ ਉਹਨੂੰ ਕੁਛ ਨਹੀਂ ਕਿਹਾ, ਤੂੰ ਇਗਨੋਰ ਕਰਤਾ।
ਇਗਨੋਰ ਕਰਤਾ, ਮੈਂ ਚੱਲ ਯਾਰ ਸੁਧਰ ਜੂਗੀ ਹਨਾ। ਪਰ ਬਈ ਕਿੱਥੇ ਸੁਧਰਦੀ ਹੈ ਜਨਾਨੀ, ਜਾਂ ਤਾਂ ਇੱਕ ਵਾਰੀ ਪੁੱਠੇ ਕੰਮਾਂ 'ਚ ਪੈ ਜੇ ਯਾਰ।
ਤੇ ਤੁਹਾਡੇ ਕੋਲ ਫੋਨ ਕਿਹੜਾ?
ਮੇਰੇ ਕੋਲ ਬਟਨਾਂ ਵਾਲਾ ਬਈ।
ਤੇ ਉਹਦੇ ਕੋਲ ਫੋਨ ਕਿਹੜਾ ਸੀ?
ਉਹਦੇ ਕੋਲ ਟੱਚ ਆ ਬਈ।
ਇਹ ਟੱਚ ਫੋਨ ਉਹਦੇ ਕੋਲ ਪਹਿਲਾਂ ਹੀ ਸੀ ਕਿ ਲੈ ਕੇ ਦਿੱਤਾ ਤੁਸੀਂ?
ਉਹਦੇ ਕੋਲ ਪਹਿਲਾਂ ਹੀ ਸੀ ਬਈ, ਪਿੱਛੋਂ ਹੀ ਲਿਆਈ ਸੀ ਯਾਰ।
ਪਿੱਛੋਂ ਹੀ ਲਿਆਈ ਸੀ।
ਹਾਂ।
ਤੇ ਤੁਹਾਡਾ ਜੀ ਨਹੀਂ ਕਰਦਾ ਵੀ ਮੈਂ ਵੀ ਰੱਖਾਂ?
ਬਈ ਕਰਦਾ ਤਾਂ ਯਾਰ ਜੀ, ਹੁਣ ਮੈਂ ਤਾਂ ਖੋਹ ਲੈਂਦੀ ਆ, ਮੈਨੂੰ ਕਹਿੰਦੀ ਮੈਂ ਚਲਾਉਣਾ।
ਪਹਿਲਾਂ ਜਿਹੜਾ ਤੋਤੀ ਜਿਹੜਾ ਬੰਦਾ ਸੀ, ਠੀਕ ਹੈ, ਉਹਦੇ ਨਾਲ ਗੱਲ ਸੀ, ਤੁਹਾਨੂੰ ਐ ਸ਼ੱਕ ਲੱਗਦਾ ਵੀ ਕਿਸੇ ਹੋਰ ਨਾਲ ਵੀ ਗੱਲ ਕਰਦੀ ਹੋਊ?
ਇਹ ਯਾਰ ਬਈ ਗੱਲ ਤਾਂ ਇਹਦੀ ਤੋਤੀ ਨਾਲ ਹੀ ਆ, ਪਰ ਜਦੋਂ ਰਾਤ ਨੂੰ ਮੈਂ ਆਇਆ ਨਾ ਘਰੇ, ਕਹਿ ਦਿੰਦੀ ਆ ਬਾਈ ਦੀ ਵੀਡੀਓ ਕਾਲ ਆਈ ਆ ਬਾਹਰੋਂ। ਹੁਣ ਮੈਨੂੰ ਕੀ ਪਤਾ ਬਾਈ ਯਾਰ ਤੋਤੀ ਬਾਹਰ ਰਹਿੰਦਾ ਕਿ ਘਰੇ ਰਹਿੰਦਾ ਗਾ ਯਾਰ।
ਦੇਖੋ ਯਾਰ ਨਾ ਹਨਾ ਵੀ ਪਤਾ ਨਹੀਂ ਬਾਈ ਨੂੰ ਵੀ ਹਨਾ ਵੀ ਜਦੋਂ ਕੰਮ ਤੋਂ ਆਉਂਦਾ ਜਾਂ ਕੋਈ ਇਹੋ ਜਿਹੀ ਗੱਲ ਹੁੰਦੀ ਹੈ ਘਰੇ, ਸ਼ੱਕ ਹੁੰਦਾ ਵੀ ਇਹ ਬੰਦਾ ਫੇਰ ਵੀ ਇਗਨੋਰ ਕਰਦਾ ਰਿਹਾ ਉਹ ਗੱਲ ਨੂੰ। ਤੇ ਬਾਈ ਜਦੋਂ ਮੇਲੇ ਨੂੰ ਉਹਨੇ ਕਿਹਾ ਵੀ ਮੈਂ ਜਾਣਾ ਏ, ਮੈਂ ਜਾਣਾ, ਮੈਂ ਜਾਣਾ, ਫਿਰ ਤੁਹਾਨੂੰ ਜਾਣਾ ਪਿਆ?
ਜਾਣਾ ਪਿਆ ਵੀ ਮਜਬੂਰੀ ਬਣ ਗਈ ਯਾਰ, ਵੇਖਣਾ ਪੈਂਦਾ ਘਰ ਦਾ।
ਤੇ ਬਾਈ ਕਹਿੰਦੇ ਵੀ ਤੁਹਾਡੇ ਵਿਆਹ ਤੇ ਤੁਸੀਂ ਬਹੁਤ ਤਕੜਾ ਵਿਆਹ ਕੀਤਾ ਸੀ ਯਾਰ, ਵੀ 10-12 ਲੱਖ, 20-30 ਲੱਖ ਰੁਪਏ ਲਾਤਾ ਸੀ ਵਿਆਹ ਤੇ।
ਵਿਆਹ ਤੇ ਤਾਂ ਬਈ ਯਾਰ ਅਸੀਂ ਲਾਤਾ 26-27 ਲੱਖ ਰੁਪਈਆ।
26-27 ਲੱਖ।
ਹਾਂ, ਸਰਪੰਚ, ਮੈਂਬਰ, ਨੰਬਰਦਾਰ ਜਾਂ ਸੁਖਬੀਰ ਬਾਦਲ ਰੇ ਯਾਰ।
ਅੱਛਾ, ਸੁਖਬੀਰ ਬਾਦਲ ਵੀ ਤੁਹਾਡੇ ਵਿਆਹ ਤੇ ਆਇਆ ਸੀ?
ਸੁਖਬੀਰ ਬਾਦਲ ਆਪਣੇ ਵਿਆਹ ਤੇ ਆਇਆ ਸੀਗਾ।
ਅੱਛਾ, ਤੇ ਸੁਖਬੀਰ ਬਾਦਲ ਤੱਕ ਨਹੀਂ ਤੁਸੀਂ ਗੱਲ ਕੀਤੀ ਵੀ ਮੇਰੀ ਘਰ ਵਾਲੀ ਇਦਾਂ ਗਵਾਚ ਗਈ ਮੈਥੋਂ?
ਯਾਰ ਗੱਲ ਹੁਣ ਬਈ ਕੀ ਕਰਾਂ ਯਾਰ, ਉਹ ਵੱਡੇ ਬੰਦੇ ਆ, ਵੱਡੇ ਬੰਦੇ ਚੱਲ ਹੈਗੇ, ਆਪਣੀ ਵੀ ਚੰਗੀ ਆ ਉਹਨਾਂ ਨਾਲ। ਹੁਣ ਯਾਰ ਫੈਮਿਲੀ ਮੈਟਰ ਲੈ ਕੇ ਤਾਂ ਆਪਾਂ ਕਹਿ ਨਹੀਂ ਸਕਦੇ।
ਨਹੀਂ, ਤੁਸੀਂ ਕਹਿ ਕੇ ਤਾਂ ਵੇਖੋ, ਕੀ ਪਤਾ ਤੁਹਾਡੀ ਸੁਖਬੀਰ ਬਾਦਲ ਇਨਕੁਆਇਰੀ ਕਰਾ ਦੇ ਵੀ ਤੁਹਾਡੀ ਘਰ ਵਾਲੀ ਨੂੰ ਲੱਭਣ ਦੀ ਉਹ ਤਲਾਸ਼ 'ਚ ਬੰਦੇ ਲਾ ਦੇ ਆਪਦੇ।
ਉਹ ਯਾਰ ਬਾਦਲ ਨੂੰ ਮੈਂ ਕਹਿ ਤਾਂ ਦਿੰਦਾ, ਉਹ ਹੱਸ ਪੈਂਦਾ ਯਾਰ, ਮੂਹਰੋਂ ਗੱਲ ਚੌੜ 'ਚ ਪਾ ਲੈਂਦਾ। ਯਾਰ ਫਿਰ ਮੈਨੂੰ ਚੜ੍ਹਦੀ ਆ ਚੇਹ ਬਈ, ਤੈਨੂੰ ਸਹੀ ਗੱਲ ਦੱਸਾਂ, ਪਰ ਮੈਂ ਹੁਣ ਉਹਨੂੰ ਕੋਈ ਬੋਲ ਨਹੀਂ ਸਕਦਾ।
ਬੋਲ ਨਹੀਂ ਸਕਦਾ। ਵੀ ਕਿਤੇ ਕਿਤੇ ਵੀ ਇਦਾਂ ਵੀ ਲੱਗਦਾ ਵੀ ਇਹ ਪਾਰਟੀ ਬਾਜੀ ਨੂੰ ਵੀ ਪ੍ਰਮੋਟ ਕਰ। ਬਾਈ, ਪਾਰਟੀ ਬਾਜੀ 'ਚ ਤੁਸੀਂ ਕੁਛ ਕਰਦੇ ਹੋ? ਕੋਈ ਸਰਪੰਚ ਜਾਂ ਕੋਈ ਮੈਂਬਰ ਕੋਈ ਤੁਹਾਡੇ ਚੋਂ ਉੱਠਿਆ ਹੋਵੇ ਕੋਈ ਤਰ੍ਹਾਂ?
ਹਾਂ ਬਈ, ਡੈਡੀ ਮੇਰਾ ਸਰਪੰਚ ਰਿਹਾ ਸੀ ਪਹਿਲਾਂ ਵੀ।
ਸਰਪੰਚ ਰਿਹਾ।
ਹਾਂ, ਪਿਛਲੇ 5 ਸਾਲ ਸਰਪੰਚ।
ਅਕਾਲੀ ਦਲ।
ਹਾਂ ਬਈ।
ਵੇਖੋ ਯਾਰ ਵੀ ਨਾ ਸੁਖਬੀਰ ਬਾਦਲ ਤੱਕ ਵੀ ਇਹਨਾਂ ਦੇ ਲਿੰਕ ਆ, ਵੀ ਇਹ ਬੰਦਾ ਫੇਰ ਵੀ ਇਹ ਇਦਾਂ ਸੋਚ ਰਿਹਾ ਵੀ ਯਾਰ ਮੈਂ ਸੁਖਬੀਰ ਬਾਦਲ ਨੂੰ ਨਹੀਂ ਕਹਿਣਾ, ਮੈਂ ਆਪ ਲੱਭਣੀ ਆ। ਬਈ ਤੁਹਾਨੂੰ ਦੁੱਖ ਲੱਗਦਾ ਵੀ ਮਾੜਾ ਮੋਟਾ ਰੋਣਾ ਧੋਣਾ ਆਉਂਦਾ?
ਯਾਰ ਬਈ ਮੈਂ ਜਦੋਂ ਕੰਮ ਤੇ ਜਾਂਦਾ ਰੋ ਕੇ ਜਾਂਦਾ ਯਾਰ, ਸਾਰੀ ਦਿਹਾੜੀ ਉੱਥੇ ਬੈਠੇ ਰਹੀਦਾ ਨਾ ਖਪੀ ਜਾਈਦਾ। ਤੂੰ ਯਾਰ ਉਹ ਜਨਾਨੀ ਨੇ ਮੇਰਾ ਭੂਰਾ ਵੀ ਨਹੀਂ ਸੋਚਿਆ ਯਾਰ।
ਤੇ ਬਾਈ ਤੁਹਾਡਾ ਦਿਲ ਕੀ ਕਹਿੰਦਾ ਹੁਣ, ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਕੁੜੀ ਨੂੰ ਜੇ ਉਹ ਕੁੜੀ ਵੇਖਦੀ ਹੋਵੇ ਤੁਹਾਡੀ ਵੀਡੀਓ?
ਬਈ ਯਾਰ ਉਹਨੂੰ ਤਾਂ ਮੈਂ ਇਹੀ ਕਹਿਣਾ ਗਾ ਕਿ ਤੂੰ ਗੱਲ ਜਿਹਦੇ ਨਾਲ ਮਰਜ਼ੀ ਕਰ ਲਾ, ਕਿ ਇੱਕ ਵਾਰੀ ਘਰੇ ਆ ਜਾ ਮੇਰੇ ਕੋਲੇ, ਕਿ ਤੈਨੂੰ ਮੈਂ ਜਮਾਂ ਨਹੀਂ ਰੋਕ ਟੋਕ ਕਰਦਾ ਗਾ।
ਤੇ ਹੁਣ ਤੁਹਾਡੇ ਮਜ਼ਾਕ ਤਾਂ ਉਡਾਉਂਦੇ ਹੋਣਗੇ ਪਿੰਡ ਦੇ ਵਿੱਚ ਵੀ ਇਦਾਂ ਕਰ ਲਿਆ, ਉਹ ਹੋ ਗਿਆ, ਹੋ ਗਿਆ।
ਉਹ ਬਾਈ ਯਾਰ ਮੇਰਾ ਗਲੀ ਚੋਂ ਲੰਘਣਾ ਔਖਾ ਯਾਰ। ਊਂ ਕਹਿੰਦੇ ਆ ਮੰਡੀਰ ਕਿ ਤੇਰੇ ਇੰਨੇ ਲਿੰਕ ਆ, ਜਨਾਨੀ ਨਹੀਂ ਲੱਭੀ ਗਈ ਗੀ। ਉਹ ਮੈਂ ਯਾਰ ਬਈ ਕੀ ਆਖਾਂ ਯਾਰ।
ਜਨਾਨੀ ਗਵਾਚ ਗਈ ਹਨਾ?
ਹਾਂ, ਗਵਾਚ ਗਈ। ਆਪਾਂ ਚੁੱਪ ਕਰ ਜਾਈਦਾ ਬਈ, ਨੀਵੀਂ ਪਾ ਕੇ ਲੰਘ ਜਾਈਦਾ ਯਾਰ।
ਹੁਣ ਅੱਜ ਅੱਗੇ ਤੋਂ ਮੇਲੇ ਤੇ ਜਾਓਗੇ?
ਮੇਲੇ ਤੇ ਬਈ ਜਾਈ ਜਾਊਂਗਾ ਯਾਰ ਮੈਂ।
ਹੁਣ ਮਤਲਬ ਮਨ ਚੱਕਿਆ ਗਿਆ?
ਮੈਂ ਕਿਹਾ ਮੇਲੇ ਕਨੀ ਮੈਂ ਝਾਕਦਾ ਨਹੀਂ, ਜੇ ਸਾਡੇ ਪਿੰਡ ਮੇਲਾ ਹੁੰਦਾ ਹੈਗਾ ਮੈਂ ਤਾਂ ਯਾਰ ਭੂਆ ਕੋਲ ਜਾ ਵੜਦਾ ਹੁੰਦਾ ਹੈਗਾ।
ਅੱਛਾ, ਭੂਆ ਕੋਲ ਜਾ ਵੜੋਗੇ।
ਹੋਰ ਪਿੰਡ ਦੇ ਮੇਲੇ ਤੋਂ ਡਰ ਲੱਗਦਾ ਮੈਨੂੰ।
ਤੇ ਹੁਣ ਮੇਲਾ ਕਦੋਂ ਤੁਹਾਡੇ ਪਿੰਡ?
ਮੇਲਾ ਵੀ ਸਾਡੇ ਹੈਗਾ 1 ਸਤੰਬਰ ਨੂੰ।
ਅੱਛਾ, ਫਿਰ ਉਦੋਂ ਤੁਸੀਂ ਗਾਇਬ ਹੋ ਜਾਓਗੇ?
ਮੈਂ ਬਈ 10 ਦਿਨ ਪਹਿਲਾਂ ਹੀ ਗਾਇਬ ਹੋ ਜੂ, ਕੰਮ ਚੱਲ ਪਿਆ ਪਿੰਡ 'ਚ।
ਤੇ ਹੁਣ ਤੁਸੀਂ ਭਾਲੋਗੇ ਕਿ ਨਹੀਂ ਭਾਲਦੇ ਹੁਣ ਘਰ ਵਾਲੇ?
ਬਈ ਯਾਰ ਮੈਂ ਤਾਂ ਭਾਲਦਾ ਗਾ, ਜੋ ਆਪ ਆ ਜੇ ਬਾਹਲੀ ਵਧੀਆ ਗੱਲ ਆ, ਮੇਰੀ ਮਿਹਨਤੀ ਆ ਉਹਦੇ ਮੂਹਰੇ।
ਮਿਹਨਤੀ ਹੈ।
ਮਿਹਨਤੀ ਹੈ।
ਦੇਖੋ ਯਾਰ ਨਾ ਬੰਦੇ ਦੇ ਵਿੱਚ ਕਿੰਨਾ ਦਰਦ ਆ ਯਾਰ, ਕਿੰਨਾ ਰੋ ਰਿਹਾ ਬੰਦਾ ਹਨਾ, ਵੀ ਕਹਿੰਦਾ ਮੇਲਿਆਂ ਦੇ ਵਿੱਚ ਵੀ ਮੈਂ ਨਹੀਂ ਜਾ ਸਕਦਾ। ਮੇਲਾ ਕਹਿੰਦਾ ਸਾਡੇ 1 ਦਸੰਬਰ ਨੂੰ ਮੇਲਾ, ਕਹਿੰਦਾ ਮੈਂ ਮੇਲੇ ਤੇ ਨਹੀਂ ਜਾਂਦਾ, ਮੈਂ ਆਪਦੀ ਭੂਆ ਕੋਲ ਜਾਊਂਗਾ। ਵੇਖੋ ਯਾਰ ਵੀ ਇੱਕ ਕੁੜੀ ਨੇ ਉਹਦੀ ਜ਼ਿੰਦਗੀ ਖਰਾਬ ਕਰਤੀ ਯਾਰ ਹਨਾ। ਉਹ ਕੁੜੀ ਨੂੰ ਮੈਂ ਇੱਕ ਗੱਲ ਕਹਿਣਾ ਚਾਹੁੰਦਾ, ਤੂੰ ਆ ਜਾ, ਵਾਪਸ ਆ ਜਾ, ਵੀ ਜੇ ਤੂੰ ਗਵਾਚੀ ਆ, ਤੇ ਗਵਾਚੀ ਗਵੂਚੀ ਨਹੀਂ ਹੁੰਦਾ, ਇਹ ਭੱਜੀ ਆ ਬਈ, ਇਹ ਭੱਜੀ ਆ, ਇਹ ਗਵਾਚੀ ਨਹੀਂ ਹੈਗੀ।
ਇਹ ਵੀ ਭੱਜੀ ਹੁਣ ਪਤਾ ਹੀ ਲੱਗੀ ਜਾਂਦਾ।
ਕਿਉਂਕਿ ਯਾਰ ਉਹ ਨਿਆਣੀ ਨਹੀਂ ਸੀਗੀ ਹਨਾ, ਵੀ ਜਾਣੀ ਨਹੀਂ ਸੀ ਜੇ ਗਵਾਚ ਜੇ ਉਹ ਹਨਾ, ਉਹ ਭੱਜੀ ਆ। ਠੀਕ ਹੈ। ਤੇ ਬਾਈ ਹੁਣ ਤੁਸੀਂ ਪੁਲਿਸ ਇਨਕੁਆਇਰੀ ਕਰੋਗੇ?
ਬਈ ਯਾਰ ਮੈਂ ਹੁਣ
ਜਿਹੜੇ ਬੰਦੇ ਨੂੰ ਭਜਾ ਕੇ ਲੈ ਕੇ ਗਏ ਆ ਉਹ ਬੰਦਿਆਂ ਤੇ।
ਬਈ ਯਾਰ ਪੁਲਿਸ ਕਰੇ ਨਾ ਕਰੇ, ਠੀਕ ਆ, ਇੱਕ ਵਾਰੀ ਉਹ ਮੁੜ ਆਵੇ ਤੇ ਮੈਂ ਪਾਉਂ ਪੜਾਕੇ ਦੂੰਗਾ ਉਹਨਾਂ ਦੇ ਸਾਰਿਆਂ ਦੇ, ਤੋਤੀ ਤੂਤੀਆਂ ਰਹਿੰਦੇ ਜਾਂਦੇ ਵੇਖੀ।
ਅੱਛਾ ਠੀਕ ਆ। ਕਹਿੰਦਾ ਵੀ ਯਾਰ ਮੈਂ ਉਹਨਾਂ ਦੇ ਪੜਾਕੇ ਪਾਉਂਗਾ, ਭਲਾ ਦੀ ਇਨਕੁਆਇਰੀ ਹੋਵੇ ਭਲਾ ਨਾ। ਕਿਤੇ ਕਿਤੇ ਲੱਗਦਾ ਵੀ ਕੁੜੀ ਨੇ ਗਲਤ ਕਦਮ ਚੱਕਿਆ, ਕਿਉਂਕਿ ਇਹ ਬਹੁਤ ਮੁੰਡਾ ਸਾਊ ਸੀ, ਇਹ ਮੁੰਡੇ ਨੇ ਬਹੁਤ ਜ਼ਿਆਦਾ ਉਹਨੂੰ ਪਿਆਰ ਕੀਤਾ। ਜ਼ਿੰਦਗੀ ਦੇ ਵਿੱਚ ਕੁੜੀਆਂ ਨੂੰ ਜੇ ਪਿਆਰ ਕਰਨ ਵਾਲਾ ਮੁੰਡਾ ਮਿਲ ਜੇ ਨਾ ਤੇ ਉਹਦੇ ਲਈ ਜ਼ਿੰਦਗੀ ਬਹੁਤ ਘੈਂਟ ਹੋ ਜਾਂਦੀ ਹੈ। ਪਰ ਉਹ ਚਾਹੁੰਦੀ ਕੀ ਆ, ਉਹਨੂੰ ਹੀ ਪਤਾ ਵੀ ਉਹ ਚਾਹੁੰਦੀ ਕੀ ਆ। ਬਈ ਮੇਰੀ ਗੱਲ ਸੁਣੋ, ਤੁਸੀਂ ਇੰਨਾ ਰੁਪਈਆ ਲਾਇਆ, ਵੀ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਸਰਕਾਰ ਨੂੰ ਜਾਂ ਆਪਣੇ ਜਿਹੜੇ ਬੰਦੇ ਉਹਨੂੰ ਲੈ ਕੇ ਗਏ ਭਜਾ ਕੇ, ਉਹ ਕੀ ਕਹਿਣਾ ਚਾਹੁੰਦੇ ਉਹਨਾਂ ਬਾਰੇ?
ਕਿ ਬਈ ਯਾਰ ਕਿ ਚੱਲ ਭੱਜਣ ਵਾਲੀ ਭੱਜ ਗਈ ਹਨਾ, ਚੱਲ ਉਹ ਤਾਂ ਗੱਲ ਵੱਖਰੀ ਆ। ਹੁਣ ਜਿਹੜਾ ਬਈ ਮੇਰਾ 26-27 ਲੱਖ ਰੁਪਈਆ ਲੱਗਿਆ ਕਿ ਉਹ ਤਾਂ ਮੈਨੂੰ ਮੋੜੇ ਯਾਰ ਹੁਣ, ਕਿ ਮੈਂ ਫਿਰ ਗਾਂਹ ਵੀ ਆਪਦਾ ਵੇਖਣਾ ਗਾ, ਉਹਨੇ ਤਾਂ ਆਪਦਾ ਦੇਖ ਲਿਆ, ਤੇ ਹੁਣ ਯਾਰ ਬਈ ਮੈਂ ਤਾਂ ਆਪਦਾ ਦੇਖੂੰਗਾ ਅੱਗੇ।
ਇੱਕ ਵਾਰੀ ਤੁਸੀਂ ਉਹਨਾਂ ਨਾਲ ਗੱਲ ਕਰਨਾ ਚਾਹੁੰਦੇ ਹੋ?
ਗੱਲ ਬਈ ਕਰੂੰਗਾ, ਬਹਿ ਕੇ ਗੱਲ ਕਲੀਅਰ ਕਰੇ ਮੇਰੇ ਨਾਲ, ਸੱਚੀ ਆ ਉਹ, ਬਹਿ ਕੇ ਗੱਲ ਕਰ ਲੇ ਮੇਰੇ ਨਾਲ।
ਵੀ ਕਿਉਂ ਭੱਜੀ ਆ?
ਵੀ ਕਿਉਂ ਭੱਜੀ ਆ?
ਗਵਾਚੀ ਨਹੀਂ ਆ, ਉਹ ਭੱਜੀ ਆ ਨਾ।
ਭੱਜੀ ਯਾਰ ਬਈ, ਹੁਣ ਪਤਾ ਹੀ ਲੱਗੀ ਜਾਂਦਾ ਯਾਰ। ਗਵਾਚੀ ਹੁੰਦੀ ਉਹਨੂੰ ਘਰੇ ਆ ਜਾਂਦੀ ਯਾਰ, ਚੱਲ ਮੇਲੇ 'ਚ ਅਕਸਰ ਗਵਾਚ ਗਿਆ ਜਵਾਕ ਹਨਾ, ਜਵਾਕ ਹੀ ਕਹਿ ਸਕਦੇ ਆ ਯਾਰ ਆਪਾਂ ਉਹਨੂੰ।
ਤੇ ਜੇ ਉਹ
ਤੇ ਬਈ ਯਾਰ ਉਹ ਮੁੜ ਕੇ ਨਹੀਂ ਆਈ ਯਾਰ ਹੁਣ ਬਸ।
ਇੰਨਾ ਸਿਆਣਾ ਤਾਂ ਕੋਈ ਮਤਲਬ ਇੰਨਾ ਕਮਲਾ ਤਾਂ ਕੋਈ ਹੁੰਦਾ ਨਹੀਂ ਹਨਾ ਵੀ ਉਹ ਵਾਪਸ ਨਾ ਆਵੇ ਹਨਾ। ਫਿਰ ਕਹਿੰਦੇ ਵੀ ਇਹ ਲਾਲ ਮਰੂਤੀ ਜਿਹੜੀ ਤੁਹਾਡੇ ਰੱਖੀ ਹੈ, ਕਹਿੰਦੇ ਉਹ ਵੀ ਚੱਲਣੋਂ ਹਟ ਗਈ ਹੁਣ।
ਉਹ ਯਾਰ ਬਈ ਉਦੇ ਦੀ ਖੜੀ ਆ, ਇਹ ਵੀ ਗੱਲ ਸੱਚੀ ਹੈ ਯਾਰ, ਉਦੇ ਦੀ ਖੜੀ ਨਹੀਂ ਹੋਈ ਨਹੀਂ ਯਾਰ।
ਹਾਂ, ਸਟਾਰਟ ਨਹੀਂ ਹੋਈ।
ਕਿ ਯਾਰ ਬਈ ਯਾਰ ਇਹ ਜਨਾਨੀ ਸਾਨੂੰ ਲੈ ਕੇ ਹੀ ਬਹਿ ਗਈ ਸਾਡੇ ਸਾਰੇ ਘਰ ਨੂੰ। ਇਹ ਇੰਨੀ ਵਾਲੀ ਹੈ ਨਹੀਂ ਸੀ ਜਿੰਨੇ ਅਸੀਂ ਲਿਆ ਕੇ ਬਾਤੀ ਸੀ, ਜਿਹੜੀ ਗੱਲ ਹੈ। ਇਹ ਬਸ ਇਹਨੂੰ ਖਾਧਾ ਨਹੀਂ ਗਿਆ ਇਹ।
ਮੈਂ ਮਹਿੰਗੇ ਮਹਿੰਗੇ ਸੂਟ ਵੀ ਲਿਆ ਕੇ ਦਿੰਦਾ ਸੀ।
ਸੂਟ ਯਾਰ ਬਈ ਯਾਰ ਇਹਨੂੰ ਮੈਂ 3000 ਤੋਂ ਘੱਟ ਸੂਟ ਨਹੀਂ ਲੈ ਕੇ ਦਿੱਤਾ ਕਦੇ, ਜਿੱਥੋਂ ਮਰਜ਼ੀ ਪੁੱਛ ਲਈ ਮੰਡੀ ਵਾਲੀ ਦੁਕਾਨ ਤੋਂ।
ਰੀਚਾਰਜ ਵੀ ਕਹਿੰਦੇ 9-9 3-3 ਮਹੀਨੇ ਦਾ, 4-4 ਮਹੀਨੇ, ਸਾਲ ਸਾਲ ਦਾ ਕਰਾ ਦਿੰਦਾ।
ਇਕੱਠਾ ਵੀ ਰੀਚਾਰਜ ਉਹਨੂੰ ਮੈਂ ਕਰਾ ਕੇ ਦਿੰਦਾ ਸੀ, ਜੇ ਨੈੱਟ ਮੁੱਕ ਜੇ ਤੇ ਇਹਨੂੰ ਇਹ ਫੋਨ ਲਾਉਂਦੀ ਸੀ ਤੇ ਨੈੱਟ ਨਾਲ ਦੀ ਨਾਲ ਇਹਦੇ ਫੋਨ 'ਚ, ਤੇ ਮੈਂ ਉਹ ਕਰਾ ਦਿੰਦਾ ਸੀ ਕਿ ਵੀ ਕਰ ਦੇ ਯਾਰ, ਵਿਚਾਰੀ ਤੰਗ ਹੁੰਦੀ ਹੋਊਗੀ। ਪਰ ਉਹਨੇ ਯਾਰ ਮੇਰਾ ਭੂਰਾ ਨਹੀਂ ਸੋਚਿਆ, ਹੁਣ ਮੈਂ ਕਿਉਂ ਸੋਚੂੰ ਬਈ।
ਯਾਰ ਮੇਲਿਆਂ ਦੇ ਵਿੱਚ ਯਾਰ ਤੁਸੀਂ ਆਪਦੇ ਘਰ ਵਾਲੀਆਂ ਕਿਉਂ ਲੈ ਕੇ ਜਾਂਦੇ ਹੋ, ਉਹ ਵੀ ਰਾਤ ਨੂੰ? ਯਾਰ ਤੁਹਾਨੂੰ ਡਰ ਨਹੀਂ ਹੈਗਾ ਪੂਰਾ ਹੈ? ਅੱਜ ਕੱਲ ਤਾਂ ਆਵਾ ਉਤਰਿਆ ਪਿਆ ਕੁੜੀਆਂ ਦਾ, ਕਿਉਂਕਿ ਯਾਰ ਕੁੜੀਆਂ ਦਾ ਕੋਈ ਭਰੋਸਾ ਨਹੀਂ ਅੱਜ ਕੱਲ, ਕੋਈ ਹਾਲ ਹੋਇਆ ਪਿਆ। ਆਹ ਮੁੰਡੇ ਦਾ ਨਵਾਂ ਨਵਾਂ ਵਿਆਹ ਹੋਇਆ ਸੀ ਯਾਰ, ਵੀ ਪਹਿਲਾਂ ਹੀ ਤੁਸੀਂ ਵਿਆਹ ਨਾ ਕਰਾਓ ਯਾਰ, ਹੈ? ਜੇ ਨਹੀਂ ਨਿਭ ਰਹੀ ਤਾਂ ਤੁਸੀਂ ਤਲਾਕ ਦੇ ਦਿਓ। ਤੁਸੀਂ ਕਿਉਂ ਐਦਾਂ ਕਰਦੇ ਹੋ ਯਾਰ? ਕਿਸੇ ਦਾ ਬੰਦੇ ਦਾ 23-24 ਲੱਖ ਰੁਪਇਆ ਲੱਗਿਆ, ਕਿੰਨੇ ਕਿੰਨੇ ਮਹਿੰਗੇ ਆਰਟਿਸਟ, ਇੰਨੇ ਇੰਨੇ ਮਹਿੰਗੇ ਬੰਦੇ ਇਹਦੇ ਵਿਆਹ ਤੇ ਆਏ ਆ। ਲਾਲ ਮਰੂਤੀ ਇਹਨਾਂ ਦੀ ਜਿਹੜੀ ਪਰੰਪਰਾ ਚੱਲੀ ਸੀ, ਉਹ ਵੀ ਇਹ ਗੱਡੀ ਚੱਲਣੋਂ ਹਟ ਗਈ। ਮਾਂ ਪਿਓ ਨੇ ਇਹਨੂੰ ਹੁਣ ਦੂਜਾ ਰਿਸ਼ਤਾ ਇਹਨੂੰ ਪਤਾ ਕੀ ਪਤਾ ਹੋਊਗਾ ਕਿ ਨਹੀਂ ਹੋਊਗਾ। ਇਹਨੇ ਸ਼ੇਰਾ ਲਾਇਆ ਮੂਹਰੇ ਸਿਰ ਦੇ ਉੱਤੇ, ਕਿਉਂ ਲਾਇਆ? ਵੀ ਮੇਰਾ ਮੂੰਹ ਨਾ ਦਿਸੇ ਕਿਸੇ ਨੂੰ। ਮੇਲਿਆਂ ਦੇ ਵਿੱਚ ਘਰ ਵਾਲੀਆਂ ਨਾ ਲੈ ਕੇ ਜਾਓ ਰਾਤ ਨੂੰ, ਉਹ ਵੀ।